ਮਨੂਰ ਵਾਲਾ ਰੋਡ ਬਸੰਤ ਵੀ ਆ ਰਹਿਣੇ ਆ ਅਸੀਂ ਖਾਣਾ ਖਾਣ ਆਏ ਸੀ ਸਰ ਇੱਥੇ ਫਰੈਂਡਸ ਵਾਲੇ ਦੇ ਕਿਹੜੀ ਜਗ੍ਹਾ ਖਾਣ ਫਰੈਂਡਸ ਵਾਲੇ ਦੇ ਫਰੈਂਡ ਵਾਲੇ ਦੇ ਹਾਂਜੀ ਸਰ ਤੇ ਗੱਡੀ ਅਸੀਂ ਆ ਰਹੇ ਆ ਇਹ ਸਾਡੇ ਮਗਰ ਮਗਰ ਸੀ ਇਹ ਬਹੁਤ ਪ੍ਰੈਸ਼ਰ ਹੋਣ ਲੱਗਿਆ ਸੀ ਪ੍ਰੈਸ਼ਰ ਹੋਣ ਦੇਈ ਜਾ ਰਿਹਾ ਸੀਗਾ ਤੇ ਅਸੀਂ ਕਹਾਂ ਚਲੋ ਰਸ਼ਾ ਰਸਤਾ ਹੋਏਗਾ ਤਾਂ ਰਸਤਾ ਦੇ ਦਾਂਗੇ ਤੇ ਸਾਨੂੰ ਨਹੀਂ ਪਤਾ ਇਹਨੇ ਮੁੜਨਾ ਹੈ ਅਸੀਂ ਮੁੜੇ ਇਹ ਵੀ ਨਾਲ ਮੁੜ ਕੇ ਸਾਨੂੰ ਗੱਲ ਗਲੋਚ ਕਰਨ ਲੱਗ ਗਿਆ ਤੇ ਅਸੀਂ ਕਹਾਂ ਤੂੰ ਗੱਡੀ ਰੋਕ ਤੂੰ ਗੱਲੀ ਗਲੋਚ ਲੇਡੀਜ਼ ਨਾਲ ਸੀ ਸਾਡੇ ਤੇ ਇੰਨੇ ਜੀ ਇੰਨੀ ਗੱਡੀ ਰੋਕਦੇ ਇਹਨੇ ਡੰਡਾ ਕੱਢ ਲਿਆ ਅੰਦਰੋਂ ਇਨੇ ਮੇਰੇ ਬ੍ਰਦਰ ਦੇ ਸਿਰ ਤੇ ਡੰਡਾ ਮਾਰਿਆ ਤੇ ਉਸ ਤੋਂ ਬਾਅਦ ਜਦ ਉਸ ਤੋਂ ਬਾਅਦ ਇਹ ਕਹਿੰਦਾ ਸਾਡਾ ਠੇਕਾ ਸਾਡਾ ਹੈ ਤੈਨੂੰ ਦੇਖ ਲਾਂਗੇ ਤੇ ਅੰਦਰ ਜਾ ਕੇ ਬੋਤਲ ਲਿਆਇਆ ਬੋਤਲ ਲਿਆ ਕੇ ਮੇਰੇ ਬ੍ਰਦਰ ਦੇ ਸਿਰ ਤੇ ਮਾਰੀ ਹੈ ਤੇ ਲੇਡੀਜ਼ ਦੇ ਕਪੜੇ ਫਟੇ ਤੇ ਲੇਡੀਜ਼ ਦੇ ਨਾਲ ਮਿਸ ਮਿਸ ਬਿਹੇਵ ਕੀਤਾ ਹੈ ਉਹਨਾਂ ਮੈਡੀਕਲ ਕਰਾਨ ਗਏ ਆ ਸਾਰੇ ਉਹਨਾਂ ਨੂੰ ਜੋ ਹੋਇਆ ਤੁਹਾਨੂੰ ਪਤਾ ਲੱਗ ਜੂਗਾ ਕਪੜੇ ਕੂਪੜਿਆਂ ਤੇ ਵੀ ਆਇਆ ਖੂਨ ਸਾਰਾ ਲੱਗਿਆ ਹੋਇਆ ਉਹਨਾਂ ਦੇ ਵੀ ਲੇਡੀਜ਼ ਦੇ ਵੀ ਸਾਰਾ ਉਹਨਾਂ ਨੇ ਗੱਲ ਸਾਡੀ ਸ਼ਿਕਾਇਤ ਦਿੱਤੀ ਪੁਲਿਸ ਪੁਲਿਸ ਵਾਲੇ ਆਏ ਸੀਗੇ ਤੇ ਮੈਨੂੰ ਫਿਰ ਉਹ ਕੁਛ ਨਹੀਂ ਕੋਈ ਹੋਣੀਆਂ ਬਸ ਢਿਲਾ ਢਿਲਾ ਰਭਈਆ ਹੋਰ ਅੰਦਰ ਜਾ ਕੇ ਉਹਨਾਂ ਨਾਲ ਗੱਲ ਕਰ ਰਹੇ ਆ ਸਾਡੇ ਸਾਹਮਣੇ ਕੋਈ ਸਾਨੂੰ ਕਹਿੰਦਾ ਤੁਸੀਂ ਬਾਹਰ ਰਹੋ ਬੜੀ ਗੱਲ ਸੁਣ ਲਿਆ ਉਹਨਾਂ ਨਾਲ ਜਾ ਕੇ ਅੰਦਰ ਗੱਲ ਕਰਾਂਗੇ ਕਿਹਦੇ ਕਹੇਦੇ ਉਹ ਕਿਹੜੇ ਹਸਪੀਟਲ ਨੇ ਸਿਵਲ ਭੇਜਿਆ ਭਾਜੀ ਸਿਵਲ ਹਸਪੀਟਲ ਭੇਜਿਆ ਇੱਥੇ ਬੰਦੇ ਕਿੰਨੇ ਬੰਦੇ ਦੇ ਦੋ ਜਣੇ ਸਾਡੇ ਰਕੀ ਇੱਕ ਲੇਡੀ ਤੇ ਇੱਕ ਲੇਡੀ ਤੇ ਇੱਕ ਜੈਂਟਲ ਜੀ ਅਸੀਂ ਟੋਟਲ ਪੰਜ ਜਣੇ ਸੀ ਬੱਚਾ ਸੀ ਚਾਰ ਵੱਡੇ ਸੀ ਕਿਸ ਚੀਜ਼ ਨਾਲ ਹਮਲਾ ਕੀਤਾ ਜੇ ਕੋਈ ਸੁਣਵਾਈ ਪਹਿਲਾਂ ਡੰਡਾ ਮਾਰਿਆ ਜੀ ਗੱਡੀ 'ਚੋਂ ਕੱਢ ਕੇ ਉਹਦੇ ਸਿਰ ਟੁੱਟੇ ਤੇ ਪਏ ਹੋਣੇ ਐ ਤੇ ਉਸ ਤੋਂ ਬਾਅਦ ਬੋਤਲ ਮਾਰੀ ਉਹ ਕੱਚ पे ਐ ਜੀ ਤੁਸੀਂ ਵਿਜ਼ੂਅਲ ਲਗਾ ਸਕਦੇ ਹੋ ਕਿੰਨੇ ਬੰਦੇ ਸੀ ਉਹ ਜਿਨ੍ਹਾਂ ਨੇ ਹਮਲਾ ਕੀਤਾ ਦੋ ਬੰਦੇ ਸੀਗੇ ਮੇਨ ਉਸ ਤੋਂ ਬਾਅਦ ਜਿਹੜੇ ਥੇਕੇ ਵਿੱਚੋਂ ਕਾ ਚੱਲਦਾ ਤੁਹਾਨੂੰ ਦੇਖ ਲਾਂਗੇ ਤੁਸੀਂ ਜਿੰਨਾ ਜੋ ਕਰਨਾ ਕਰ ਲੋ ਸਾਡੀ ਐਸਐਚਓ ਨਾਲ ਗੱਲ ਹੋ ਗਈ ਹੈ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਆ ਇਹ ਮੰਗ ਕਰ ਰਹੇ ਆ ਜੀ ਜਾਂ ਤਾਂ ਅਸੀਂ ਕਰੋ ਨਿਕਲਣਾ ਬੰਦ ਕਰ ਦਈਏ ਮੈਂ ਖੁਦ ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ ਜਨਰਲ ਸਕੱਟਰੀ ਹਾਂ ਬੇ ਕਲਾਸ਼ਨਗਰ ਮੰਡਲ ਦਾ ਤੇ ਇਹ ਤਾਂ ਪਬਲਿਕ ਨੂੰ ਕਹਿ ਦਈਏ ਬੰਦਾ ਸਾਲਾ ਕੁਝ ਬੰਦ ਕਰਕੇ ਇਹਨਾਂ ਠੇਕੇ ਚਲਾਓ ਸਿਰਫ ਔਰ ਕੁਝ ਚਲਾਣ ਦੀ ਲੋੜ ਨਹੀਂ ਪਬਲਿਕ ਘਰੇ ਬੈਠੇ ਕੋਈ ਦਿੱਕਤ ਨਹੀਂ ਆਪਾਂ ਨੂੰ ਬਾਕੀ ਜੋ ਬੰਦੀ ਕਾਰਵਾਈ ਹੋਈਗੀ ਅਸੀਂ ਕਰਾਵਾਂਗੇ ਬਿਲਕੁਲ ਕਰਾਵਾਂਗੇ ਠੋਕੇ ਜਵਾਬ ਦੇਵਾਂਗੇ ਮੌਕੇ ਤੇ ਆਇਆ ਇੱਥੇ ਇੱਕ ਠੀਕ ਹੈ ਜੀ ਸਰ ਝਗੜਾ ਹੋਇਆ ਠੇਕੇ ਤੇ ਮੈਨੂੰ ਫੋਨ ਗਿਆ ਸੀ ਮੈਂ ਮੌਕੇ ਤੇ ਆਇਆ ਆਪਣੇ ਮੁਲਾਜ਼ਮਾਂ ਨਾਲ ਇੱਥੇ ਪਾਰਟੀਆਂ ਖੜੀਆਂ ਇੱਕ ਪਾਰਟੀ ਖੜੀ ਆ ਸਾਹਮਣੇ ਭਾਈ ਸਾਹਿਬ ਖੜਿਆ ਮੈਂ ਇਹਨਾਂ ਨੂੰ ਕਹਿਣਾ ਵੀ ਥਾਂ ਜਾ ਕੇ ਦਰਖਾਸਤ ਲਿਖਾਓ ਜੋ ਮੈਡੀਕਲ ਰਿਪੋਰਟ ਜੋ ਦਰਖਾਸਤ ਅਕਾਊਂਟ ਬਣਦਾ ਹੋਏਗਾ ਉਹ ਕਾਰਵੇ ਹੋ ਜਾਏਗੀ ਪਰ ਇਹ ਸ਼੍ਰੀਮਾਨ ਮੈਨੂੰ ਕਹਿੰਦੇ ਆ ਮੈਂ ਐਦਾਂ ਤੇ ਉਹਦਾ ਮਤਲਬ ਆਈ ਮੈਂ ਹੋਰ ਗੱਲਾਂ ਕਰਦੇ ਨੇ ਇਹ ਦੇਖੀ ਚੌਂਕ ਹੈ ਜੀ ਇਹ ਦੇਖੀ ਚੌਂਕ ਅੱਠ ਇੱਕ ਲੱਗ ਕੇ ਨਾ ਝਗੜਾ ਹੋਇਆ ਨਹੀਂ ਜਿਹੜਾ ਝਗੜਾ ਕੀਤਾ ਜੀ ਉਹ ਬੰਦੇ ਕਿਹੜੇ ਸੀਗੇ ਉਹ ਬੰਦੇ ਇੱਥੇ ਕੋਈ ਵੀ ਨਹੀਂ ਹੈ ਉਹ ਕਹਿੰਦੇ ਵੀ ਅੰਦਰ ਆ ਜੀ ਜਿਹੜੇ ਹੱਥੇ ਦੇ ਅੰਦਰ ਆ ਬੰਦੇ ਜੀ ਏਕੇ ਵਾਲੇ ਦੇ ਬੰਦੇ ਦਾ ਨਾਮ ਹੈ ਮੇਰੀ ਗੱਲ ਸੁਣੋ ਦੇਖੋ ਸਾਡਾ ਕੰਮ ਹੈ ਜਦੋਂ ਕੋਈ ਝਗੜਾ ਹੁੰਦਾ ਫਿਰ ਤਾਂ ਪ੍ਰੋਟੈਕਟ ਕਰਨ ਲੋਕਾ ਦੋ ਪੰਮੇ ਕੋਈ ਵੀ ਪਾਰਟੀ ਪ੍ਰੋਟੈਕਟ ਕਰਨੇ ਵੀ ਪਾਈ ਪ੍ਰੋਟੈਕਟ ਕਰੋ ਇਹ ਹੁਣ ਮੈਨੂੰ ਕਹਿੰਦਾ ਤੁਸੀਂ ਥਾਣੇ ਦਾ ਦਰਖਾਸਤ ਲਿਖਾਓ ਬੰਦੇ ਜਿਹੜੇ ਲਿਖਾਉਣਗੇ ਉਹ ਬੰਦੇ ਫੜ ਕੇ ਆਪਾਂ ਕਾਰਵਾਈ ਕਰਾਂਗੇ ਬੰਦੇ ਜ਼ਖਮੀ ਵੀ ਹੋਏ ਜ਼ਖਮੀ ਕਹਿੰਦੇ ਮੈਡੀਕਲ ਕੌਣ ਭੇਜਾਂ ਮੇਰੇ ਤੋਂ ਪਹਿਲਾਂ ਭੇਜਦਾ ਕੋਈ ਇੱਕ ਬੰਦੇ ਸੱਟ ਲੱਗੀ ਆ ਕਹਿੰਦੇ ਜਿਹੜੇ ਥਾਣੇ ਦਾ ਮੈਟਰ ਹੈ ਜੀ ਇਹ ਇਹ ਥਾਣਾ ਕਤਵਾਲੀ ਦਾ ਮੈਟਰ ਹੈ ਜੀ